ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਨਾ ਸਾਬੂਦਾਨਾ ਆਪਣੇ ਕੋਲੇ, ਤੇ ਆਪਾਂ ਇਹਦਾ ਅੱਜ ਨਾ ਨਮਕੀਨ ਬਣਾਵਾਂਗੇ। ਤੇ ਇੱਕ ਕੌਲੀ ਆਪਾਂ ਸਾਬੂਦਾਨੇ ਦੀ ਲਈ ਹੈ, ਇੱਕ ਕੌਲੀ ਆਪਾਂ ਲਈ ਹੈ ਮੂੰਗਫਲੀ ਦੀ, ਤੇ ਇੱਧਰ ਆਪਾਂ ਕਾਜੂ ਤੇ ਬਦਾਮ ਲਏ ਆ। ਤੇ ਹੁਣ ਸਭ ਤੋਂ ਪਹਿਲਾਂ ਨਾ ਆਪਾਂ ਸਾਬੂਦਾਨੇ ਨੂੰ ਨਾ ਥੋੜ੍ਹਾ ਜਿਹਾ ਗਿੱਲਾ ਕਰਾਂਗੇ। ਇਹਦੇ ਵਿੱਚ ਨਾ ਆਪਾਂ 2 ਚਮਚ ਪਾਣੀ ਦੇ ਪਾਵਾਂਗੇ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਕਰਕੇ ਨਾ ਗਿੱਲਾ ਕਰਕੇ ਨਾ ਸਾਈਡ ਤੇ ਰੱਖ ਦਿਆਂਗੇ। ਆ ਸਾਬੂਦਾਨੇ ਨੂੰ ਨਾ ਆਪਾਂ ਪਾਣੀ ਨਾਲ ਨਾ ਗਿੱਲਾ ਜਿਹਾ ਕਰਤਾ, ਤੇ ਇਹਨੂੰ ਹੁਣ ਆਪਾਂ 5-7 ਮਿੰਟਾਂ ਵਾਸਤੇ ਰੱਖ ਦਿਆਂਗੇ ਸਾਈਡ ਤੇ। ਤੇ ਉਹਨਾਂ ਟਾਈਮ ਨਾ ਆਪਾਂ ਮੂੰਗਫਲੀ ਤੇ ਕਾਜੂ ਬਦਾਮ ਤੇ ਇੱਕ ਪਾਵਾਂਗੇ ਆਪਾਂ ਕੜ੍ਹੀ ਪੱਤਾ, ਉਹ ਆਪਾਂ ਹੁਣ ਇਹਨਾਂ ਨੂੰ ਭੁੰਨ ਲਾਂਗੇ। ਹੁਣ ਨਾ ਆਪਾਂ ਮੂੰਗਫਲੀ ਨੂੰ ਨਾ ਤੇਲ ਦੇ ਵਿੱਚ ਰੋਸਟ ਕਰ ਲਾਂਗੇ, ਤੇ ਆਪਾਂ ਇਹਦੇ ਵਿੱਚ ਪਾ ਲਾਂਗੇ ਜਾਲੀ ਵਾਲੇ ਦੇ ਵਿੱਚ। ਇਸ ਤਰ੍ਹਾਂ ਕਰਕੇ ਇਹਨੂੰ ਆਪਾਂ ਭੁੰਨ ਲਾਂਗੇ। ਤੇਲ ਆਪਣਾ ਨਾ ਕਾਫੀ ਗਰਮ ਹੈ। ਇਸ ਤਰ੍ਹਾਂ ਕਰਕੇ ਨਾ 1-2 ਮਿੰਟ ਲੱਗਣਗੇ ਤੇ ਆਪਾਂ ਇਹਨੂੰ ਭੁੰਨ ਲਾਂਗੇ। ਮੂੰਗਫਲੀ ਨਾ ਆਪਣੀ ਵਧੀਆ ਰੋਸਟ ਹੋ ਗਈ ਹੈ, ਤੇ ਇੱਧਰ ਆਪਾਂ ਨਿਊਜ਼ ਪੇਪਰ ਰੱਖਤਾ ਪਲੇਟ ਦੇ ਉੱਤੇ, ਤੇ ਇਹਦੇ ਉੱਤੇ ਪਾ ਦਿਆਂਗੇ ਆਪਾਂ ਇਹਨੂੰ। ਤੇ ਹੁਣ ਆਪਾਂ ਕਾਜੂ ਤੇ ਬਦਾਮ ਇਹਨਾਂ ਨੂੰ ਵੀ 1-2 ਮਿੰਟ ਆਪਾਂ ਰੋਸਟ ਕਰ ਲਾਂਗੇ। ਬਸ 2 ਕੁ ਮਿੰਟ ਹੀ ਕਰਾਂਗੇ ਇਹਨਾਂ ਨੂੰ ਰੋਸਟ ਆਪਾਂ। ਆਪਣੇ ਨਾ ਕਾਜੂ ਬਦਾਮ ਵੀ ਵਧੀਆ ਰੋਸਟ ਹੋ ਗਏ, ਤੇ ਹੁਣ ਆਪਾਂ ਇਹਨੂੰ ਸਾਈਡ ਤੇ ਕੱਢ ਲਾਂਗੇ। ਤੇ ਹੁਣ ਆਪਾਂ ਸਾਬੂਦਾਨੇ ਨੂੰ ਭੁੰਨਾਂਗੇ। ਹੁਣ ਨਾ ਆਪਾਂ ਸਾਬੂਦਾਨਾ ਭੁੰਨਾਂਗੇ। ਹੁਣ ਆਹ ਦੇਖੋ, ਹੁਣ ਇਹਨੂੰ ਆਪਾਂ ਕੱਲਾ ਕੱਲਾ ਕਰ ਲਾਂਗੇ, ਤੇ ਆਪਾਂ ਨਾ ਥੋੜ੍ਹੇ ਥੋੜ੍ਹੇ ਦਾਣੇ ਪਾਵਾਂਗੇ। ਹੁਣ ਆਪਾਂ ਥੋੜ੍ਹੇ ਥੋੜ੍ਹੇ ਦਾਣੇ ਪਾਵਾਂਗੇ ਇੱਕ ਵਾਰੀ। ਤੇਲ ਨਾ ਪੂਰਾ ਗਰਮ ਹੋਣਾ ਚਾਹੀਦਾ। ਹੁਣ ਆਪਾਂ ਇਹਦੇ ਵਿੱਚ ਆ ਪਾ ਦਿਆਂਗੇ।
ਇਹ ਥੋੜ੍ਹਾ ਜਿਹਾ ਨਾ, ਹੁਣ ਆਪਾਂ ਇਹਨੂੰ ਨਾ ਬਾਹਰ ਕੱਢ ਲਾਂਗੇ। ਇਸ ਤਰ੍ਹਾਂ ਨਾ ਥਾਲੀ ਦੇ ਵਿੱਚ ਕੱਢ ਲਾਂਗੇ ਇਸ ਤਰ੍ਹਾਂ ਕਰਕੇ। ਫਿਰ ਹੁਣ ਆਪਾਂ ਥੋੜ੍ਹੇ ਥੋੜ੍ਹੇ ਕਰਕੇ ਹੀ ਪਾਵਾਂਗੇ, ਕਿਉਂਕਿ ਇਹ ਉਛਲਦੇ ਬਹੁਤ ਜ਼ਿਆਦਾ ਵਿੱਚੋਂ। ਆਹ ਦੇਖੋ, ਪਟਾਕੇ ਪਈ ਜਾਂਦੇ ਆ ਇਹਦੇ। ਹੁਣ ਆਪਾਂ ਹੋਰ ਪਾ ਦਿਆਂਗੇ ਥੋੜ੍ਹੇ ਜਿਹੇ ਕਰਕੇ। ਹੁਣ ਆਪਾਂ ਥੋੜ੍ਹੇ ਥੋੜ੍ਹੇ ਹੋਰ ਪਾ ਦਿਆਂਗੇ ਵਿੱਚ ਇਹਦੇ। ਐਂ ਢੱਕ ਦਿਆਂਗੇ ਤੇ ਇਹ ਉਛਲਦੇ ਬਹੁਤ ਹੈ। ਆਪਣੇ ਜੀ ਸਾਰਾ ਸਾਬੂਦਾਨਾ ਪੱਕ ਗਿਆ ਤੇ ਆਪਾਂ ਹੁਣ ਇਹਨਾਂ ਨੂੰ ਬਾਹਰ ਕੱਢ ਲਾਂਗੇ। ਹੁਣ ਆਪਾਂ ਨਾ ਕੜੀ ਪੱਤਾ ਪਾਵਾਂਗੇ ਇਹਦੇ ਵਿੱਚ। ਹੁਣ ਗੈਸ ਬੰਦ ਕਰ ਦਾਂਗੇ। ਇਹ ਵੀ ਪੱਕ ਗਿਆ ਆਪਣਾ ਕੜੀ ਪੱਤਾ ਤੇ ਹੁਣ ਆਪਾਂ ਸਾਰਿਆਂ ਨੂੰ ਨਾ ਮਿਕਸ ਕਰ ਲਾਂਗੇ। ਹੁਣ ਆਪਾਂ ਨਾ ਸਾਬੂਦਾਨਾ ਵੱਡੇ ਬੋਲ 'ਚ ਪਾ ਦਿਆਂਗੇ, ਨਾਲੇ ਪਾ ਦਿਆਂਗੇ ਆਪਾਂ ਕੜੀ ਪੱਤਾ। ਇੱਧਰ ਆਪਾਂ ਮੂੰਗਫਲੀ ਤੇ ਆਪਣਾ ਬਦਾਮ ਇਹ ਸਾਰੇ ਪਾ ਦਿਆਂਗੇ ਆਪਾਂ। ਜਿਹੜਾ ਤੇਲ ਐਕਸਟਰਾ ਸੀ ਨਾ, ਉਹ ਆਪਣੇ ਨਿਊਜ਼ ਪੇਪਰ ਦੇ ਵਿੱਚ ਗਿਆ ਉਹ। ਹੁਣ ਆਪਾਂ ਇਹਨੂੰ ਮਿਕਸ ਕਰ ਲਾਂਗੇ। ਹੁਣ ਆਪਾਂ ਇਹਦੇ ਵਿੱਚ ਨਮਕ ਪਾ ਲਾਂਗੇ ਤੇ ਥੋੜ੍ਹੀ ਜਿਹੀ ਪਾਵਾਂਗੇ ਵਿੱਚ ਚੀਨੀ, ਅੱਧਾ ਕੁ ਚਮਚ ਪਾਵਾਂਗੇ। ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਦਿਆਂਗੇ। ਸਾਡੀ ਸਾਬੂਦਾਨੇ ਦੀ ਨਮਕੀਨ ਬਣ ਕੇ ਨਾ ਤਿਆਰ ਹੋ ਗਈ ਹੈ। ਤੇ ਸਾਡੀ ਰੈਸਪੀ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।